ਦੇਖੋ, ਜਿਹੜੀਆਂ ਉਮੀਦਾਂ ਦੀ ਗੱਲ ਹੁੰਦੀ ਹੈ, ਲੜਾਈ ਹਮੇਸ਼ਾ ਜਦੋਂ ਲੜਦੇ ਆ ਲੋਕ, ਉਮੀਦ ਨਾਲ ਹੀ ਲੜੀ ਜਾਂਦੀ ਹੈ ਔਰ ਉਸੇ ਉਮੀਦ ਨਾਲ ਅਸੀਂ ਲੜ ਰਹੇ ਹਾਂ। ਅਮ ਲੱਗੇਗਾ ਪਤਾ, ਮੀਟਿੰਗ ਹੋਣ ਜਾ ਰਹੀ ਹੈ। ਜਦੋਂ ਮੀਟਿੰਗ ਨੇ ਕੰਪਲੀਟ ਹੋਣਾ ਹੈ, ਉਦੋਂ ਰਿਜ਼ਲਟ ਆਉਣੇ ਨੇ, ਕੀ ਉਹ ਕਿਹੋ ਜਿਹੇ ਆਉਂਦੇ ਨੇ, ਕਿੰਨੀ ਕੁ ਪੋਜ਼ਿਟਿਵਿਟੀ ਹੈ। ਉਸ ਪੋਜ਼ਿਟਿਵਿਟੀ ਦੇ ਵਿੱਚੋਂ ਹੀ ਪਤਾ ਲੱਗਣਾ ਹੈ ਕਿ ਉਸ ਤੋਂ ਬਾਅਦ ਅਸੀਂ ਆਪਦੀ ਮੀਟਿੰਗ ਕਰਾਂਗੇ। ਮੀਟਿੰਗ ਦੇ ਵਿੱਚ ਜੋ ਜੋ ਸਰਕਾਰ ਨੇ ਸਾਡੇ ਨਾਲ ਗੱਲ ਸਾਂਝੀ ਕੀਤੀ, ਜੋ ਰੱਖਿਆ ਸਾਨੂੰ ਦਿੱਤਾ, ਉਹ ਸਾਰਿਆਂ ਦੇ ਸਾਹਮਣੇ ਆਏਗਾ।
ਡੱਲੇਵਾਲ ਸਾਹਿਬ, ਜਿਸ ਤਰ੍ਹਾਂ ਦੀ ਬੈਰੀਕੇਡਿੰਗ ਕੀਤੀ ਹੋਈ ਹੈ, ਇਸ ਤਰ੍ਹਾਂ ਦੀ ਤੇ ਭਾਰਤ ਤੇ ਪਾਕਿਸਤਾਨ ਦੀ ਬੈਰੀਕੇਡਿੰਗ ਨਹੀਂ ਜਿਸ ਤਰ੍ਹਾਂ ਦੀ ਤੁਹਾਡੇ ਦਰਮਿਆਨ ਬਣੀ ਹੋਈ ਹੈ।
ਇਹਦਾ ਮਤਲਬ ਸਰਕਾਰ ਦੀ ਘਬਰਾਹਟ ਨਜ਼ਰ ਆ ਰਹੀ ਹੈ, ਸਰਕਾਰ ਦਾ ਡਰ ਹੈ ਇਹਦੇ ਚੋਂ। ਮੈਂ ਇਹਦੇ ਚੋਂ ਨਾਲ ਅਗਲੀ ਗੱਲ ਇਹ ਵੀ ਜੋੜ ਦਿਆਂ ਕਿ ਜਿਹੜੀਆਂ ਅਸੀਂ ਮੰਗਾਂ ਦੀ ਗੱਲ ਕਰਦੇ ਹਾਂ ਨਾ ਜੀ, ਇਹ ਮੰਗਾਂ ਨਹੀਂ ਗੀਆਂ, ਇਹ ਸਰਕਾਰ ਦੀਆਂ ਵੱਖ-ਵੱਖ ਸਮੇਂ ਤੇ ਸਾਡੇ ਨਾਲ ਮੰਨੀਆਂ ਜਾ ਚੁੱਕੀਆਂ ਮੰਗਾਂ ਦੀ ਕਮਿਟਮੈਂਟ ਹੈ। ਤੇ ਜਿਹੜੀ ਕਮਿਟਮੈਂਟ ਹੁੰਦੀ ਹੈ, ਸਰਕਾਰ ਜੇ ਕਮਿਟਮੈਂਟ ਤੋਂ ਵੀ ਭੱਜੇ ਤਾਂ ਫਿਰ ਤਾਂ ਮਤਲਬ ਗਈ ਗੁਜ਼ਰੀ ਦੇ ਇਹਨੂੰ ਕਹੇ ਇਹਨੂੰ ਕਿਹਾ ਜਾਂਦਾ ਕਿ ਮਰੇ ਤੇ ਮੁੱਕਰੇ ਦਾ ਕੋਈ ਦਾਰੂ ਨਹੀਂ। ਤਾਂ ਇਸ ਦਾ ਮਤਲਬ ਸਰਕਾਰ ਜੇ ਕਮਿਟਮੈਂਟ ਵੀ ਪੂਰੀ ਕਰਨ ਤੋਂ ਭੱਜਣਾ ਚਾਹੁੰਦੀ ਆ ਤਾਂ ਹੀ ਬੈਰੀਕੇਟਿੰਗ ਹੈ ਨਾ। ਸਰਕਾਰ ਨੂੰ ਪਤਾ ਹੈ ਕਿ ਅਸੀਂ ਸਾਰੀਆਂ ਕਮਿਟਮੈਂਟਸ ਪੂਰੀਆਂ ਨਹੀਂ ਕਰਨੀਆਂ, ਲੋਕਾਂ ਨੇ ਦਿੱਲੀ ਵੱਲ ਨੂੰ ਚੱਲਣਾ ਹੈ, ਉਹਦੇ ਵਾਸਤੇ ਸਾਨੂੰ ਤਿਆਰੀ ਕਰਨੀ ਪਈ ਚਾਹੀਦੀ ਹੈ। ਨਹੀਂ ਤਾਂ ਕਮਿਟਮੈਂਟਾਂ ਨੇ ਸਾਡੀ ਕੋਈ ਨਵੀਂ ਮੰਗ ਨਹੀਂ। ਜਿਹੜੀ ਕੋਈ ਨਵੀਂ ਮੰਗ ਹੈ, ਸਾਨੂੰ ਕਹਿਣ ਇਹਨੂੰ ਪਾਸੇ ਕਰ ਦਿਓ, ਇਹ ਨਹੀਂ ਅਸੀਂ ਮੰਨਣੀ, ਕਮਿਟਮੈਂਟਾਂ ਸਾਡੀਆਂ ਮੰਨ ਲੈਣ।
ਡੱਲੇਵਾਲ ਸਾਹਿਬ, ਹਰਿਆਣੇ ਦੇ ਕਿਸਾਨ ਯੂਨੀਅਨ ਦਾ ਕੀ ਰਿਸਪੌਂਸ ਮਿਲਿਆ?
ਦੇਖੋ, ਹਰਿਆਣੇ ਦੀ ਕਿਸਾਨ ਯੂਨੀਅਨ ਦਾ ਰਿਸਪੌਂਸ ਛੱਡੋ ਜੀ, ਹਰਿਆਣਾ ਦਾ ਇਹ ਹਾਲਾਤ 'ਚ ਹੈ, ਮੈਨੂੰ ਲੱਗਦਾ ਜਦੋਂ ਇਧਰੋਂ ਇਧਰਲੇ ਪਾਸਿਓਂ ਕੂਚ ਦਾ ਐਲਾਨ ਹੋਣਾ, ਕਿਉਂਕਿ ਅਜੇ ਤੇਰਾਂ ਤਰੀਕ ਨੂੰ ਹੋਣਾ ਹੈ। ਅਸੀਂ ਪੰਜਾਬ 'ਚ ਇਹਦਾ ਅਸਰ ਇਉਂ ਦਿਸ ਰਿਹਾ ਕਿ ਪੰ- ਪੰਜਾਬ ਦੇ ਵਿੱਚੋਂ ਜਥੇਬੰਦੀਆਂ ਨੇ ਵੱਖ-ਵੱਖ ਆਪਦੇ ਇਲਾਕਿਆਂ 'ਚੋਂ ਬਾਰਡਰ ਦੇ ਨੇੜੇ ਆਉਣਾ ਹੈ, ਉਹ ਨਜ਼ਰ ਆ ਰਿਹਾ ਹੈ। ਲੇਕਿਨ ਹਰਿਆਣਾ ਵੀ ਤਿਆਰੀ 'ਚ ਹੈ, ਸਾਡੇ ਨਾਲੋਂ ਤੁਸੀਂ ਦੇਖਿਓ ਕਈ ਗੁਣਾ ਵੱਧ ਗਿਣਤੀ ਦੇ ਵਿੱਚ, ਤਾਕਤ ਦੇ ਵਿੱਚ ਹਰਿਆਣਾ ਨਿਕਲੂਗਾ।
ਜੇ ਅੱਜ ਦੀ ਮੀਟਿੰਗ ਦੇ ਦਰਮਿਆਨ ਕੋਈ ਸਮਝੌਤਾ ਨਹੀਂ ਹੁੰਦਾ ਤੇ ਕੀ ਲੱਗਦਾ ਹੈ ਜੀ, ਅ, ਕਿਸ ਤਰ੍ਹਾਂ ਦੀ ਰੂਪਰੇਖਾ ਰਹਿ ਸਕਦੀ ਹੈ ਅਗਲੀ?
ਦੇਖੋ, ਰੂਪਰੇਖਾ ਦੇ ਬਾਰੇ ਮੈਂ ਇੱਥੇ ਕੋਈ ਗੱਲ ਕਿਸੇ ਤਰ੍ਹਾਂ ਦੀ ਟਿੱਪਣੀ ਕਰਨੀ ਮੈਨੂੰ ਲੱਗਦੀ ਉਚਿਤ ਨਹੀਂ ਹੈ, ਕਿਉਂਕਿ ਮੈਂ ਇੱਕ ਉਹਦਾ ਹਿੱਸਾ ਐਸਕੇਐਮ ਦਾ ਵੀ ਔਰ ਦੋਨੋਂ ਫੇਰ ਫੋਰਮਾਂ ਦਾ। ਇਹ ਦੋਨੇ ਫੋਰਮ ਬੈਠਣਗੇ, ਬੈਠ ਕੇ ਵਿਚਾਰ ਕਰਨਗੇ। ਜਿਹੜਾ ਕੋਈ ਸਾਨੂੰ ਸਰਕਾਰ ਅੱਜ ਮੈਸੇਜ ਦੇਗੀ ਕਿ ਆਹ ਤੁਹਾਨੂੰ ਦਿੰਨੇ ਆ, ਆਹ ਨਹੀਂ ਦਿੰਦੇ, ਆਹ ਕਰਦੇ ਆ, ਜਿਹੜਾ ਜਿਹੜਾ ਕੁਝ ਵੀ ਸਾਡੇ ਸਾਹਮਣੇ ਹੈਗਾ, ਸਾਰੇ ਬੈਠ ਕੇ ਚਰਚਾ ਕਰਾਂਗੇ।
ਲਗਾਇਆ ਜਾਏਗਾ ਜੀ ਦਿੱਲੀ?
ਦੇਖੋ, ਬੇਨਤੀ ਹੈ, ਜੇ ਜਾਂ ਅਸੀਂ ਸਾਡਾ ਕੋਈ ਮੋਰਚਾ ਲਾਉਣ ਦਾ ਇਰਾਦਾ ਨਹੀਂ ਹੈ, ਲੇਕਿਨ ਜਿਹੇ ਜਿਹਾ ਬੀਜੇਪੀ ਦਾ ਪਿਛਲਾ ਐਕਸਪੀਰੀਅੰਸ ਰਿਹਾ, ਜਿਹੋ ਜਿਹਾ ਸਾਡੀ ਕੇਂਦਰ ਸਰਕਾਰ ਦਾ ਪਿੱਛੇ ਐਕਸਪੀਰੀਅੰਸ ਅਸੀਂ ਦੇਖਿਆ।
ਕਿ ਤੇਰਾਂ ਮਹੀਨੇ ਬਹਾ ਕੇ ਫਿਰ ਇਹ ਕਿਹਾ ਵੀ ਅਸੀਂ ਮਤਲਬ ਤਿੰਨੇ ਕਾਨੂੰਨ ਵਾਪਸ ਲੈਣੇ ਆ। ਤੇ ਸਰਕਾਰ ਦੇ ਐਕਸਪੀਰੀਅੰਸ ਤੋਂ ਸੋਚ ਕੇ ਲੱਗਦਾ ਹੈ ਕਿ ਸਾਨੂੰ ਬਹਿਣਾ ਪੈ ਸਕਦਾ ਹੈ। ਉਹਦੇ ਲਈ ਜੇ ਅਸੀਂ ਉੱਥੇ ਬੈਠਣਾ ਹੈ, ਫਿਰ ਕੌਣ ਰੋਟੀਆਂ ਖਵਾਏਗਾ ਜੀ? ਸਨ ਠੰਡ ਦਾ ਮੌਸਮ ਹੈ, ਕਿੱਥੇ ਵੇ ਲੋਕਾਂ ਨੂੰ ਕਮਰੇ ਕਿੱਥੇ ਮਿਲਣਗੇ, ਘਰ ਕਿੱਥੇ ਮਿਲਣਗੇ? ਜੇ ਸਾਡਾ ਅੱਜ ਲੱਖ ਲੋਕ ਜਾ ਰਹੇ ਨੇ, ਉਹਨਾਂ ਨੂੰ ਕਿੱਥੇ ਪਾਵਾਂਗੇ, ਕਿੱਥੇ ਪਾਵਾਂਗੇ? ਉਹਨਾਂ ਲਈ ਮਕਾਨਾਂ ਦੀ ਲੋੜ ਹੈ, ਉਹਨਾਂ ਨੂੰ ਰੋਟੀ ਪਾਣੀ ਦੀ ਲੋੜ ਹੈ। ਉਹ ਸਾਰਾ ਸਮਾਨ ਲੈ ਕੇ ਅਸੀਂ ਜਾ ਰਹੇ ਹਾਂ।
ਡੱਲੇਵਾਲ ਸਾਹਿਬ, ਮੰਗਾਂ ਦੱਸੋ ਕਿਹੜੀਆਂ ਕਿਹੜੀਆਂ ਜਿਹੜੀਆਂ ਪੈਂਡਿੰਗ ਪਈਆਂ?
ਦੇਖੋ, ਪੈਂਡਿੰਗ ਮੰਗਾਂ ਤਾਂ ਬੜੀਆਂ ਸਪਸ਼ਟ ਨੇ ਕਿ ਇੱਕ ਤਾਂ ਅੰਦੋਲਨ ਜਦੋਂ ਸਾਡਾ ਸਸਪੈਂਡ ਹੋਇਆ, ਉਦੋਂ ਇਹਨਾਂ ਨੇ ਵਾਅਦਾ ਕੀਤਾ ਸੀਗਾ ਕਿ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦੇਵਾਂਗੇ। ਇਹ ਵਾਅਦਾ ਸੀਗਾ ਕਿ ਕਿਸਾਨਾਂ ਦੇ ਪਾਏ ਕੇਸ ਵਾਪਸ ਲਵਾਂਗੇ। ਇਹ ਵਾਅਦਾ ਸੀਗਾ ਕਿ ਲਖੀਮਪੁਰ ਵਾਲਿਆਂ ਨੂੰ ਇਨਸਾਫ ਮਿਲੇਗਾ। ਇਹ ਵੀ ਵਾਅਦਾ ਸੀਗਾ ਕਿ ਬਿਜਲੀ ਸੋਧ ਬਿੱਲ ਅਸੀਂ ਦੁਬਾਰਾ ਸਟੋਕ ਸਟੇਕ ਹੋਲਡਰਸ ਦੇ ਨਾਲ ਗੱਲ ਕੀਤੇ ਬਿਨਾਂ ਨਹੀਂ ਲੈ ਕੇ ਆਵਾਂਗੇ। ਇਹ ਵੀ ਵਾਅਦਾ ਸੀਗਾ ਕਿ ਅਸੀਂ ਪੋਲੂਸ਼ਨ ਐਕਟ ਦੇ ਵਿੱਚੋਂ ਐਗਰੀਕਲਚਰ ਨੂੰ ਬਾਹਰ ਕੱਢਾਂਗੇ। ਇਹ ਸਾਰੇ ਸੀ। ਇਹ ਤੋਂ ਪਹਿਲਾਂ ਵਾਅਦਾ ਸੀ ਸਾਡੇ ਨਾਲ ਕਿ ਅਸੀਂ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ, ਦੋ ਹਜ਼ਾਰ ਅਠਾਰਾਂ ਦਾ ਲਿਖਤ ਵਾਅਦਾ ਪਿਆ ਸਾਡੇ ਨਾਲ। ਸੋ ਸਾਰੇ ਜਿਹੜੇ ਵਾਅਦੇ ਨੇ, ਸਰਕਾਰ ਸਾਡੇ ਨਾਲ ਕਰ ਚੁੱਕੀ ਹੈ।
ਡੱਲੇਵਾਲ ਸਾਹਿਬ, ਵੀ ਅ, ਸਾਰਾ ਦੇਸ਼ ਦਾ ਕਿਸਾਨ ਇੱਕ ਮੰਚ ਤੇ ਇਕੱਤਰ ਹੈ, ਪਰ ਚੜੂਨੀ ਸਾਹਿਬ ਦਾ ਇੱਕ ਬਿਆਨ ਆਇਆ ਵੀ ਸਾਨੂੰ ਤਾਂ ਕੋਈ ਸੱਦਾ ਪੱਤਰ ਨਹੀਂ ਮਿਲਿਆ, ਕਿ ਇਹਦੇ ਬਾਰੇ ਕੀ ਕਹਿਣਾ?
ਮੈਂ ਦੇਖੋ, ਸਾਡਾ ਬੜਾ ਸਪਸ਼ਟ ਹੈ ਕਿ ਅਸੀਂ ਪਿਛਲਾ ਜਿਹੜਾ ਸਾਡਾ ਸਿਆ- ਇਤਿਹਾਸ ਰਿਹਾ ਹੈ ਐਸਕੇਐਮ ਦਾ, ਉਹ ਇਹ ਰਿਹਾ ਹੈ ਕਿ ਸਿਧਾਂਤਕ ਤੌਰ ਤੇ ਚੱਲੇ ਹਾਂ ਕਿ ਕਿਸੇ ਵੀ ਪੋਲੀਟੀਕਲ ਬੰਦੇ ਨੂੰ ਅਸੀਂ ਮੰਚ ਤੋਂ ਬੋਲਣ ਦਾ ਅਲਾਉ ਨਹੀਂ ਕੀਤਾ। ਉਹ ਹੁਣ ਵੀ ਸਾਡਾ ਕਾਇਮ ਹੈ। ਲੇਕਿਨ ਮੈਨੂੰ ਇਹ ਨਹੀਂ ਸਮਝ ਆ ਰਹੀ ਕਿ ਪਿਛਲੇ ਦਿਨਾਂ ਦੇ ਵਿੱਚ ਯੂਪੀ ਤੋਂ ਦਸ ਜਥੇਬੰਦੀਆਂ ਮੇਰੇ ਕੋਲੇ ਦੁਆਬੇ 'ਚ ਗਈਆਂ ਨੇ ਮੈਨੂੰ ਸਾਨੂੰ ਇਸ ਮੋਰਚੇ ਨੂੰ ਸਮਰਥਨ ਦੇਣ ਵਾਸਤੇ ਕਿ ਜੀ ਅਸੀਂ ਤੁਹਾਡੇ ਨਾਲ ਰਲ ਕੇ ਅੰਦੋਲਨ ਕਰਨਾ ਚਾਹੁੰਦੇ ਹਾਂ। ਅਸੀਂ ਉਹਨਾਂ ਨੂੰ welcome ਕਿਹਾ। ਮੈਂ ਕਹਿੰਦਾ ਜਿਹੜਾ ਵੀ ਉਹ ਕਿਹੜਾ ਉਹਨਾਂ ਨੂੰ ਕਿਹੜਾ ਅਸੀਂ ਦਰਖਾਸਤ ਭੇਜੀ ਹੈ, ਉਹ ਵਿਚਾਰੇ ਆਏ ਨੇ। ਲੇਕਿਨ ਇਹ ਜ਼ਰੂਰ ਹੈ ਕਿ ਰਾਜਨੀਤੀ ਨਹੀਂ ਹੋਣੀ ਚਾਹੀਦੀ ਇੱਥੇ। ਰਾਜਨੀਤੀ ਨੂੰ ਤੋਂ ਅਸੀਂ ਪਰੇ ਰਹਿ ਕੇ ਅੰਦੋਲਨ ਲੜਨਾ ਚਾਹੁੰਦੇ ਹਾਂ।
ਡੱਲੇਵਾਲ ਸਾਹਿਬ, ਸ਼ਹੀਦਾਂ ਦੀ ਧਰਤੀ ਤੇ ਨਤਮਸਤਕ ਹੋਏ ਹੋ।
ਗੱਲ ਕੀਤੀ ਜਾਵੇ, ਸਿੱਧੂਪੁਰ ਯੂਨੀਅਨ ਵੱਲੋਂ ਲੋਕ ਸਭਾ ਨੂੰ ਲੈ ਕੇ ਕੋਈ ਰਣਨੀਤੀ ਬਣਾਈ ਗਈ ਹੈ?
ਨਹੀਂ, ਰਾ- ਲੋਕ ਸਭਾ ਦੇ ਨਾਲ ਸਾਡਾ ਕੋਈ ਵਾਸਤਾ ਹੀ ਨਹੀਂ ਹੈ।
ਨਹੀਂ, ਚੋਣਾਂ ਆ ਰਹੀਆਂ, ਉਹਦੇ ਵਿੱਚ ਭਾਰਤ ਨੂੰ ਜਾਂ ਭਾਰਤੀ ਜਨਤਾ ਪਾਰਟੀ ਕਿਸੇ ਨੇ ਬਾਈਕਾਟ ਦਾ ਐਲਾਨ, ਕੁਝ ਇਸ ਤਰ੍ਹਾਂ ਦਾ ਕੋਈ ਗੱਲਬਾਤ?
ਨਹੀਂ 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 ਨਹੀਂ, ਹਜੇ ਕੁਝ ਹਜੇ ਦੇਖੋ ਹਜੇ
ਸ਼ਹੀਦਾਂ ਦੀ ਧਰਤੀ ਤੇ ਨਤਮਸਤਕ ਹੋਏ ਹੋ, ਅੱਜ ਦੀ ਕਿਹੜੀ ਕਿਹੜੀ ਅਹ, ਕਿਹੜੇ ਸਬੰਧ ਵਿੱਚ ਅਰਦਾਸ ਕੀਤੀ ਗਈ ਹੈ? ਦਿੱਲੀ ਨੂੰ ਜਾਣ ਦੀ ਕੀਤੀ ਗਈ ਹੈ ਜਾਂ ਕੀ ਪੂਰੀ ਗੱਲ?
ਆ ਨਹੀਂ, ਗੁਰੂ ਦੇ ਚਰਨਾਂ ਦੇ ਵਿੱਚ ਅਸੀਂ ਇਹ ਇਹ ਅਰਦਾਸ ਕੀਤੀ ਹੈ ਕਿ ਸੱਚੇ ਪਾਤਸ਼ਾਹ, ਸਾਡਾ ਵਾਸਤਾ ਪਿਆ ਹੈ, ਇਹਨਾਂ ਨੂੰ ਸੁਮੱਤ ਬਖਸ਼, ਸ਼ਾਂਤੀਪੂਰਵਕ ਢੰਗ ਦੇ ਨਾਲ ਸਰਕਾਰ ਸਾਡੀਆਂ ਮੰਗਾਂ ਦੇ ਉੱਤੇ ਗੌਰ ਕਰੇ ਔਰ ਅਸੀਂ ਇਹਦੇ ਵਿੱਚੋਂ ਸਾਨੂੰ ਫਤਿਹ ਦੇ ਅਸੀਂ ਨਿਸ਼ਾਨ ਤੇ ਆਏ ਹਾਂ, ਸਾਨੂੰ ਇੱਥੋਂ ਫਤਿਹ ਹਾਸਲ।